ਫੋਨ ਮੈਨੂੰ ਹੁਣ ਕਰਿਆ ਸੱਤ ਵਜੇ ਅੱਠ ਵਜੇ।
ਦੇਖੋ ਜੀ, ਆ ਦੇਖੋ, ਫੋਨ ਨਹੀਂ ਕਰਿਆ ਕਿਸੇ ਨੇ।
ਅਫਸਰਾਂ ਨੂੰ ਚਲੋ।
ਇੱਕ ਮਿੰਟ।
ਦੋ ਕੁੜੀਆਂ ਉਹ ਪੰਨਾ ਲੈ ਗਈਆਂ, ਕੀ ਗੱਲ ਆ ਇਹ? ਮੈਂ ਸਕੂਲ ਨੂੰ ਅੱਗ ਲਾ ਦੂੰਗੀ।
ਕਰ ਰਹੇ ਹਾਂ, ਐਫ ਆਈ ਆਰ ਜਿਹੜੀ ਹੈਗੀ ਰਜਿਸਟਰ ਕੀਤੀ ਜਾ ਰਹੀ।
ਖਾਣਾ ਦੇ ਹੀ ਨਹੀਂ ਰਹੇ ਵੀ ਸਰਕਾਰ ਇਸ ਇਸ ਹਿਸਾਬ ਨਾਲ ਸਰਕਾਰ ਦੇ ਅੱਖਾਂ ਮੀਚੀਆਂ ਵੀਆਂ ਨੇ। ਬੱਚੇ ਬਹੁਤ ਬਿਮਾਰ ਨੇ ਜੀ, ਸਾਰੇ ਬੱਚੇ ਬ- ਬਿਮਾਰ ਨੇ ਤਕਰੀਬਨ।
ਮੈਡਮ, ਹੁਣ ਤੱਕ ਕੀ ਜਾਣਕਾਰੀ ਮਿਲੀ ਤੁਹਾਨੂੰ?
ਅ, ਇੱਕ ਮਿੰਟ, ਮੈਂ ਵਿਜ਼ਿਟ ਕਰ ਲਾਂ, ਮੈਂ ਤੁਹਾਨੂੰ ਆ ਕੇ ਮੈਂ ਇਹਦਾ ਜਿਹੜਾ ਬਰੀਫ ਕਰ ਦਾਂਗੀ।
ਨਹੀਂ ਜੀ, ਮੈਂ ਵੀ ਆਪਦੀ ਇਹਨਾਂ ਜੀ ਹਫਤੇ ਤੋਂ ਇਹ ਖਾਣਾ ਖਰਾਬ ਖਵਾ ਰਹੇ ਨੇ। ਆ ਦੇਖੋ ਜੀ, ਬੱਚਿਆਂ ਦੇ ਡ੍ਰਿਪ ਲੱਗੇ ਹੋਏ ਨੇ। ਇੱਕ ਬੱਚਾ ਅੰਦਰੋਂ ਆਇਆ, ਕਹਿੰਦਾ ਮੈਨੂੰ ਫੋਨ ਕਰਾ ਦਿਓ, ਮੇਰੀ ਸਿਸਟਰ ਬਿਮਾਰ ਆ। ਇੱਥੇ ਫੌਜੀ ਬੈਠਾ ਤੇ ਸਿਕਿਉਰਿਟੀ ਤੇ ਉਹ ਆ ਰਿਹਾ, ਉਹਨੇ ਫੋਨ ਨਹੀਂ ਕਰਨ ਦਿੱਤਾ ਮੇਰੇ ਨੰਬਰ ਤੋਂ।
ਮਾਪਿਆਂ ਨੂੰ ਉੱਧਰੋਂ ਬੁਲਾ ਲਿਆ, ਗੇਟ ਖੋਲ ਨਹੀਂ ਰਹੇ ਜੀ।
ਹਾਂ।
ਜੀ, ਮੇਰੀ ਕੁੜੀ ਜਾਂਗਾ ਮਾਰ ਰਹੀ ਹੈ।
ਆ ਦੇਖੋ ਜੀ, ਇੱਧਰ ਇਹਨਾਂ ਗੱਲ ਸੁਣੋ।
ਕੀ ਪੜਾਈ ਨਾਲ ਸੂਈ ਚੰਗੇ। ਮੇਰੀ ਕੁੜੀ ਰਾਤ ਨੂੰ ਦਾਖਲ ਕਿ ਮੈਂ ਮਰਨ ਵਾਲੀ, ਉਹਨੇ ਮੈਂ ਅੱਗ ਲਾ ਦੇ ਸਕੂਲ ਨੂੰ ਜੇ ਮੇਰੀ ਕੁੜੀ ਨੂੰ। ਫੋਨ ਮੈਨੂੰ ਹੁਣ ਕਰਿਆ ਸੱਤ ਵਜੇ ਅੱਠ ਵਜੇ।
ਦੇਖੋ ਜੀ, ਆ ਦੇਖੋ, ਫੋਨ ਨਹੀਂ ਕਰਿਆ ਕਿਸੇ ਨੇ।
ਅਫਸਰਾਂ ਨੂੰ ਚਲੋ।
ਇੱਕ ਮਿੰਟ।
ਦੋ ਕੁੜੀਆਂ ਉਹ ਪੰਨਾ ਲੈ ਗਈਆਂ, ਕੀ ਗੱਲ ਆ ਇਹ? ਮੈਂ ਸਕੂਲ ਨੂੰ ਅੱਗ ਲਾ ਦੂੰਗੀ ਜੇ ਮੇਰੀ ਕੁੜੀ ਨੂੰ ਕੁਛ ਹੋ ਗਿਆ।
ਭਾਈ ਜੀ, ਕੁੜੀ ਮੇਰੀ ਵੀ ਦਾਖਲਾ ਹਸਪਤਾਲ।
ਉਹ ਪੰਨਾ ਨੇ ਵੀਰੇ, ਦੋ ਕੁੜੀਆਂ ਬੇਟੀਆਂ ਪੰਨਾ ਨੇ।
ਨਾਮ ਆ ਤੁਹਾਡਾ?
ਸੁਖਜੀਤ।
ਕਿੱਥੋਂ ਆਏ ਹੋ?
ਕਰਾਚੀ। ਹੁਣ ਆਪਾਂ ਕਿਵੇਂ ਕਰੀਏ?
ਜਿਹੜਾ ਮੈਰੀਟੋਰੀਅਸ ਸਕੂਲ ਦੇ ਵਿੱਚ ਘਾਬਦਾਂ ਦੇ ਵਿੱਚ ਜਿਹੜੇ ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ, ਇਹਦੇ ਬਾਬਤ ਕੱਲ ਰਾਤ ਨੂੰ ਅਠਾਰਾਂ ਬੱਚੇ ਸਿਵਲ ਹਸਪੀਟਲ ਦੇ ਵਿੱਚ ਆਏ ਸੀ, ਜਿਹਦੇ ਵਿੱਚੋਂ ਚੌਦਾਂ ਬੱਚੇ ਆਲਰੇਡੀ ਡਿਸਚਾਰਜ ਕਰਤੇ ਗਏ ਹੈ, ਚਾਰ ਬੱਚੇ ਹਜੇ ਵੀ ਐਡਮਿਟਡ ਹੈ। ਸਿਚੁਏਸ਼ਨ ਜਿਹੜੀ ਹੈ ਉਹਨਾਂ ਦੀ ਬਿਲਕੁਲ ਸਟੇਬਲ ਹੈ, ਡੇਂਜਰ ਦੀ ਕੋਈ ਇਸ ਤਰ੍ਹਾਂ ਦੀ ਖਤਰੇ ਦੀ ਕੋਈ ਗੱਲ ਹੈ ਨਹੀਂ। ਇਸ ਤੋਂ ਇਲਾਵਾ ਅੱਜ ਜਿਹੜੇ ਸੀਗੇ, ਅੱਜ ਲਗਭਗ ਛੱਤੀ ਬੱਚੇ ਸਿਵਲ ਹਸਪੀਟਲ ਹੋਰ ਆਏ ਸੀ, ਸਾਰੇ ਸਟੇਬਲ ਨੇ। ਹਸਪੀਟਲ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਲੂਜ਼ ਮੋਸ਼ਨ ਜਾਂ ਵੋਮਿਟਿੰਗ ਦੇਖਣ ਨੂੰ ਨਹੀਂ ਮਿਲੀ, but they had a history ਕਿ ਉਹਨਾਂ ਨੇ ਰਿਪੋਰਟ ਕੀਤੀ ਹੈ ਕਿ ਉੱਥੇ ਅ, ਉਹਨਾਂ ਨੂੰ ਪਹਿਲਾਂ ਜਿਹੜੀ ਹੈਗੀ ਵੋਮਿਟਿੰਗ ਜਾਂ ਇਸ ਤਰ੍ਹਾਂ ਦੇ ਕੋਈ ਸਿੰਪਟਮ ਸੀਗੇ। ਇਸ ਦੇ ਤਹਿਤ ਆਲਰੇਡੀ ਅਸੀਂ ਇੱਕ ਇਨਕੁਆਇਰੀ ਕਮੇਟੀ ਬਿਠਾਤੀ ਹੈਗੀ under the chairmanship of Sub Divisional Magistrate Sangrur, ਜਿਹਦੇ ਵਿੱਚ ਡੀਓ ਸਾਹਿਬ, ਤਹਿਸੀਲਦਾਰ ਸੰਗਰੂਰ ਤੇ ਸਿਵਲ ਸਰਜਨ ਸਾਹਿਬ, ਇਹ ਸਾਰੇ ਦੇ ਸਾਰੇ ਨੁਮਾਇੰਦੇ ਇਹਦੇ ਵਿੱਚ ਸ਼ਾਮਿਲ ਹੈਗੇ। ਉਹ ਆਰਡਰ ਅਸੀਂ ਆਲਰੇਡੀ ਇਸ਼ੂ ਕਰਤੇ ਹੈਗੇ, ਜਿਹੜੇ ਹਰ ਇੱਕ ਪੁਆਇੰਟ ਤੇ ਇਸ ਮੈਟਰ ਤੇ, because ਇਹ ਬਹੁਤ ਸੰਜੀਦਾ ਮੈਟਰ ਹੈ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਸਾਨੂੰ ਸਾਫ਼ ਦਿਸ਼ਾ ਨਿਰਦੇਸ਼ ਹੈ ਕਿ ਜਿਹੜੀ ਵੀ ਸਖਤ ਤੋਂ ਸਖਤ ਸਟ੍ਰਿਕਟ ਕਾਰਵਾਈ ਕਲਪਰੇਟ ਦੇ ਉੱਤੇ ਹੋਣੀ ਚਾਹੀਦੀ ਹੈ ਔਰ ਸਮੇਂ ਸਿਰ ਜਿਹੜੀ ਹੈਗੀ ਜੇਕਰ ਕੋਈ ਗਲਤ ਮਿਲਦਾ ਹੈ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਔਰ ਸਭ ਤੋਂ ਸਟ੍ਰਿਕਟ ਐਕਸ਼ਨ ਲਿੱਤਾ ਜਾਵੇਗਾ। ਇਨਕੁਆਇਰੀ ਕਮੇਟੀ ਜਿਹੜੀ ਆਲਰੇਡੀ ਕਨਸਟੀਟਿਊਟ ਹੋ ਚੁੱਕੀ ਹੈ। ਇਸ ਤੋਂ ਇਲਾਵਾ ਫੂਡ ਸੈਂਪਲਿੰਗ ਟੀਮਸ ਨੇ ਵੀ ਫੂਡ ਸੈਂਪਲਸ ਜਿਹੜੇ ਹੈਗੇ ਲੈ ਲਏ ਹੈਗੇ ਮੌਕੇ ਤੇ, ਇਸ ਵੇਲੇ ਹਜੇ ਵੀ ਉੱਥੇ ਕਾਰਵਾਈ ਚੱਲ ਰਹੀ ਹੈ। ਨਾਲ ਹੀ ਜਿਹੜੇ ਬੱਚੇ ਨੇ ਉਹਨਾਂ ਦੇ ਸਟੂਲ ਤੇ ਬਲੱਡ ਸੈਂਪਲ ਵੀ ਲੈ ਲਏ ਹੈਗੇ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਫੈਕਟ ਤੇ ਕਿਸ ਤਰ੍ਹਾਂ ਦੀ ਪ੍ਰੋਬਲਮਸ ਮਿਲਣਗੀਆਂ।
ਨਾਲ ਹੀ ਅਰੇਂਜਮੈਂਟਸ ਜਿਹੜੇ ਨੇ ਪ੍ਰਸ਼ਾਸਨ ਵੱਲੋਂ ਆਲਰੇਡੀ ਸਾਡੇ ਜਿਹੜੇ ਹੈਗੇ ਦੋ ਡਾਕਟਰਸ, ਚੌਦਾਂ ਪੈਰਾਮੈਡੀਕਲ ਸਟਾਫ, ਦੋ ਐਂਬੂਲੈਂਸਿਸ ਮੌਕੇ 'ਤੇ ਤਾਇਨਾਤ ਹੈਗੇ ਘਾਬਦਾਂ ਸਕੂਲ ਦੇ ਵਿੱਚ ਹੀ, ਜਿਸ ਕਰਕੇ ਬੱਚਿਆਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਬੱਚੇ ਜਿਹੜੇ ਨੇ ਪੰਜਾਬ ਦਾ ਭਵਿੱਖ ਨੇ। ਅਸੀਂ ਕਿਸੇ ਵੀ ਹਾਲਤ 'ਤੇ ਇਸ ਤਰ੍ਹਾਂ ਦੀ ਜਿਹੜੀ ਹੈ ਅਣਸੁਖਾਵੀਂ ਘਟਨਾ ਨਹੀਂ ਵਾਪਰਨ ਦੇਵਾਂਗੇ। ਸਾਰੇ ਬੱਚਿਆਂ ਦੀ ਕੰਡੀਸ਼ਨ ਸਟੇਬਲ ਹੈ, ਪਰ ਫਿਰ ਵੀ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਮੌਕੇ 'ਤੇ ਤਾਇਨਾਤ ਨੇ। ਨਾਲ ਹੀ ਜਿਹੜਾ ਹੈਗਾ ਜਦੋਂ ਹੁਣ ਅਸੀਂ ਗੱਲ ਕਰ ਰਹੇ ਹਾਂ, ਐਫ ਆਈ ਆਰ ਜਿਹੜੀ ਹੈਗੀ ਰਜਿਸਟਰ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਤੁਰੰਤ ਅਸੀਂ ਕਰਾਂਗੇ।
ਕਿਹਦੇ ਤੇ ਕੀਤੀ ਜਾ ਰਹੀ ਹੈ ਸਰ?
ਸਰ ਬੱਚੇ ਸਰ
ਕਿਹਦੇ ਤੇ
ਬੱਚਿਆਂ ਬੱਚਿਆਂ ਦਾ
ਬੱਚੇ ਲਗਾਤਾਰ ਸ਼ਿਕਾਇਤ ਕਰ ਰਹੇ ਨੇ ਵੀ ਇੱਕ ਹਫ਼ਤੇ ਤੋਂ ਦਸ ਦਿਨ ਤੋਂ ਇਹ ਇਹ ਪ੍ਰੋਬਲਮ ਚੱਲ ਰਹੀ ਸੀ ਤੇ ਕਈ ਵਾਰ ਉਹ ਲਿਖਤ 'ਚ ਸ਼ਿਕਾਇਤ ਵੀ ਕਰ ਚੁੱਕੇ ਨੇ ਵੀ ਖਾਣਾ ਉਹਨਾਂ ਦਾ ਠੀਕ ਨਹੀਂ ਮਿਲ ਰਿਹਾ ਸੀ, ਬਾਵਜੂਦ ਸਰ ਉਹਨਾਂ ਨੂੰ ਖਾਣਾ ਇਹੋ ਜਿਹਾ ਪਰੋਸਿਆ ਜਾ ਰਿਹਾ ਸੀ।
ਕੀਤੀ ਜਾ ਰਹੀ ਹੈ ਕਾਰਵਾਈ ਸਰ?
ਜੀ, ਇਹ ਜਿਹੜਾ ਹੈਗਾ ਡੀ ਓ ਸਾਹਿਬ ਦੇ ਧਿਆਨ 'ਚ ਜਾਂ ਮੇਰੇ ਧਿਆਨ 'ਚ ਇਹ ਮਸਲਾ ਜਿਹੜਾ ਹੈਗਾ ਕਦੇ ਨਹੀਂ ਲਾਇਆ ਗਿਆ। ਅੱਜ ਜਿਹੜਾ ਹੈਗਾ ਸਾਡੇ ਧਿਆਨ 'ਚ ਆਇਆ ਤੇ ਜਿਹੜੇ ਵੈਂਡਰ ਨੇ ਕਿੰਗਸ ਕਲਿਫ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਬਣਦੀ ਕਾਰਵਾਈ ਡੈਫੀਨੇਟਲੀ ਕਰਾਂਗੇ। ਅਸੀਂ ਇਸ ਤਰ੍ਹਾਂ ਬੱਚਿਆਂ ਦੇ ਨਾਲ ਦੇ ਖਾਣੇ ਦੇ ਨਾਲ ਤੇ ਸਰਕਾਰੀ ਪ੍ਰਮਾਈਸਿਸ ਨਾਲ ਸਾਡੇ ਡੈਫੀਨੇਟਲੀ।
ਸਰ, ਉਹ ਟੀਚਰਸ ਤੇ ਕਾਰਵਾਈ ਨਹੀਂ ਹੋਊਗੀ ਜਿਹੜੇ ਰੋਕ ਰਹੇ ਸੀ ਬੱਚਿਆਂ ਨੂੰ?
ਇਸੀ ਕਰਕੇ ਜਿਹੜੀ ਆਪਣੀ ਸਬ ਡਿਵੀਜ਼ਨਲ ਕਮੇਟੀ ਬਣੀ ਹੈਗੀ, ਜਿਹੜੀ ਆਪਾਂ ਕਮੇਟੀ ਬਣਾਈ ਹੈ ਅੰਡਰ ਦੀ ਚੇਅਰਮੈਨਸ਼ਿਪ ਐਸ ਡੀ ਐਮ ਦੇ, ਜਿਹਦੇ ਵਿੱਚੋਂ ਸਾਰੇ ਪੱਖੋਂ ਹੈਲਥ ਤੇ ਐਜੂਕੇਸ਼ਨ ਡਿਪਾਰਟਮੈਂਟ ਦੇ ਰਿਪਰੈਜ਼ੈਂਟੇਟਿਵਸ ਨੇ, ਉਹਨਾਂ ਦੀ ਫਾਈਂਡਿੰਗ ਤੇ ਜੇ ਕਿਸੇ ਅਫਸਰ ਦੀ ਵੀ ਗਲਤੀ ਨਿਕਲੀ, ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਸਰ, ਪਹਿਲਾਂ ਖਾਣਾ ਕਦੋਂ ਚੈੱਕ ਕੀਤਾ ਗਿਆ ਸੀਗਾ ਜਾਂ ਅੱਜ ਹੀ ਚੈੱਕ ਕੀਤਾ ਜਾਂ ਪਹਿਲਾਂ ਸੈਂਪਲਿੰਗ ਕੋਈ ਨਰਸ ਦੀ, ਡਾਕਟਰ ਦੀ ਡਿਊਟੀ ਹੋਣੀ ਪ੍ਰੋਪਰ ਸਰ?
ਕਿੰਨੀ ਵਾਰੀ ਸੈਂਪਲ ਹੁਣ ਤੱਕ ਹੋ ਚੁੱਕੇ? ਕਿੰਨੀ ਵਾਰੀ ਸੈਂਪਲ ਹੋ ਚੁੱਕੇ
ਹਾਂਜੀ
ਜੀ, ਇਹ ਮੈਨੂੰ ਇਸ ਵੇਲੇ ਮੇਰੇ ਕੋਲ ਇਹ ਡੇਟਾ ਨਹੀਂ ਹੈ ਕਿੰਨੀ ਵਾਰੀ ਪਹਿਲਾ ਸੈਂਪਲ ਹੋਇਆ ਸੀਗਾ।
ਖਾਣੇ ਦੇ ਜੀ?
ਜਿਹੜਾ ਠੇਕੇਦਾਰ ਹੈ ਪਿਛਲੇ ਗਿਆਰਾਂ ਮਹੀਨੇ ਤੋਂ ਲਗਾਤਾਰ ਆਪਰੇਸ਼ਨਲ ਹੈ, ਪਰ ਇਸ ਤਰ੍ਹਾਂ ਇਹ ਇਹਦਾ ਮਤਲਬ ਇਹ ਨਹੀਂ ਹੈ ਕਿ ਜੇਕਰ ਕੋਈ ਸੈਂਪਲ ਉਹਦਾ ਪਹਿਲਾਂ ਲਿੱਤਾ ਗਿਆ, ਉਹ ਡੇਟਾ ਹਜੇ ਮੇਰਾ ਕੋਲ ਨਹੀਂ ਹੈ।
ਸਰ, ਜਿਹੜਾ ਇਹ ਠੇਕੇਦਾਰ ਆ, ਉਹਦੇ ਪੰਜ ਹੋਰ ਜਿਹੜੇ ਅ, ਇਸ ਤਰ੍ਹਾਂ ਦੇ ਸਕੂਲ ਨੇ, ਉਹਨਾਂ ਦਾ ਠੇਕਾ ਉਸਦੇ ਕੋਲ ਹੈ, ਕਿ ਉਹਨਾਂ ਦੀ ਸੈਂਪਲਿੰਗ ਵੀ ਹੋ ਰਹੀ ਹੈ ਇਸ ਤੋਂ ਬਾਅਦ?
ਬਿਲਕੁਲ ਜੀ, ਜਿਵੇਂ ਮੈਂ ਹੈੱਡਕੁਆਟਰ ਗੱਲ ਕੀਤੀ ਹੈ, ਆਲਰੇਡੀ ਟੋਟਲ ਦਸ ਮੈਰੀਟੋਰੀਅਸ ਸਕੂਲ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚੋਂ ਇੱਕ ਤਾਂ ਆਪਣਾ ਘਾਬਦਾਂ ਹੋ ਗਿਆ, ਨੌ ਜਿਹੜੇ ਨੇ ਸਾਰੇ ਪਾਸਿਓਂ ਅੱਜ ਜਿਹੜੀ ਹੈ ਫੂਡ ਸੈਂਪਲਿੰਗ ਹੋ ਰਹੀ ਹੈ ਤੇ ਸਾਰੀ ਸਾਰੀ ਚੈਕਿੰਗ ਚੱਲ ਰਹੀ ਹੈ।
ਸਰ, ਇੱਕ ਬੱਚਿਆਂ ਬੱਚਿਆਂ ਨੇ ਕਿਹਾ ਹੈਗਾ ਕਿ ਜਿਹੜਾ ਵਾਰਡਨ ਨੇ, ਵਾਰਡਨ ਤੇ ਇਲਜ਼ਾਮ ਲਗਾਏ ਨੇ ਕਿ ਜਦੋਂ ਅਸੀਂ ਘਰੇ ਫੋਨ ਕਰਦੇ ਸੀ ਤਾਂ ਉਦੋਂ ਅ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀਗਾ, ਕਿਉਂਕਿ ਮਾਂ ਪਿਓ ਦਾ ਕਹਿਣਾ ਕਿ ਬੱਚਿਆਂ ਨੇ ਸਾਨੂੰ ਕਦੇ ਨਹੀਂ ਦੱਸਿਆ ਕਿ ਇਸ ਤਰ੍ਹਾਂ ਦਾ ਖਾਣਾ ਮਿਲ ਰਿਹਾ।
ਸਰ, ਜਿਹੜੀ ਕਮੇਟੀ ਬਣਾਈ ਗਈ,
ਡੈਫੀਨੇਟਲੀ ਜਿਹੜੀ ਤੁਸੀਂ ਸਾਰੇ ਕੇ ਸਾਰੇ ਪਹਿਲੂ ਨੇ, ਇਹ ਸਾਰੇ ਪਹਿਲੂਆਂ ਤੇ ਅਸੀਂ ਕਮੇਟੀ ਨੂੰ ਟਾਈਮ ਬਾਉਂਡ ਕੀਤਾ ਹੈਗਾ। ਜਿਸ ਵੀ ਰਿਸਪੋਂਸਿਬਿਲਿਟੀ ਫਿਕਸ ਕੀਤੀ, ਜਿਸ ਜਿਸ ਵੀ ਅਫਸਰ ਦੀ, ਜਿਸ ਵੀ EMPLOYEE ਦੀ, ਚਾਹੇ ਉਹ ਛੋਟੇ ਤੋਂ ਛੋਟਾ ਹੋਵੇ ਜਾਂ ਵੱਡੇ ਤੋਂ ਵੱਡਾ ਹੋਵੇ। ਮਾਨਯੋਗ ਮੁੱਖ ਮੰਤਰੀ ਜੀ ਨਾਲ ਸਵੇਰੇ ਉਹਨਾਂ ਨੇ ਮੈਨੂੰ ਦਿਸ਼ਾ ਨਿਰਦੇਸ਼ ਦਿੱਤੇ ਹੈਗੇ ਕਿ ਅਸੀਂ ਕਿਸੇ ਨੂੰ ਵੀ ਇਹਦੇ ਬਾਰੇ ਬਖਸ਼ਣਾ ਨਹੀਂ ਹੈ, ਛੋਟੇ ਤੋਂ ਛੋਟਾ ਅਫਸਰ ਹੋਵੇ, ਵੱਡੇ ਤੋਂ ਵੱਡਾ ਅਫਸਰ ਹੋਵੇ, ਸਾਰੇ ਰਿਸਪੋਂਸਿਬਿਲਿਟੀ ਪੂਰੀ ਫਿਕਸ ਕੀਤੀ ਜਾਵੇ,
ਸਰ, ਬੱਚੇ ਸਿਰਫ ਉਰੀ
ਸਰ,
ਸਖਤ ਐਕਸ਼ਨ ਲਿਆ।
ਐਡਮਿਟ ਨੇ ਜਾਂ ਕਿਸੇ ਹੋਰ ਹਸਪੀਟਲ 'ਚ ਵੀ ਐਡਮਿਟ ਨੇ, ਪੀਜੀਆਈ ਜਾਂ
ਕਮੇਟੀ ਨੂੰ ਕਿੰਨੇ ਦਿਨ ਦਾ ਟਾਈਮ ਬਾਉਂਡ ਕੀਤਾ ਗਿਆ ਜੀ?
ਜੀ, ਪੀਜੀਆਈ ਪੀਜੀਆਈ ਘਾਬਦਾਂ ਦੇ ਵਿੱਚ ਜਿਹੜੇ ਹੈਗੇ ਕੁਝ ਬੱਚੇ ਉੱਥੇ ਵੀ ਰੈਫਰ ਕੀਤੇ ਗਏ ਸੀਗੇ, because ਉਹ ਬਿਲਕੁਲ ਹੀ ਨਾਲ ਪੈਂਦਾ ਹੈਗਾ, ਤੇ ਉੱਥੇ ਵੀ ਬੱਚੇ ਸਾਰੇ ਸਟੇਬਲ ਨੇ।
ਪਟਿਆਲਾ ਰੈਫਰ ਕੀਤੇ ਗਏ ਨੇ?
ਕੁਝ ਰੈਫਰ ਕੀਤੇ ਹੈਗੇ, ਪਰ ਮੋਸਟਲੀ ਜਿਹੜੇ ਨੇ ਮੌਕੇ 'ਤੇ ਕਿਸੇ ਵੀ ਡਾਕਟਰ ਨੂੰ ਜਿਹੜੀ ਮੈਂ ਬਰੀਫਿੰਗ ਲਿੱਤੀ ਹੈਗੀ। ਸਾਹਮਣੇ ਜਿਹੜਾ ਹੈਗਾ ਵੋਮਿਟਿੰਗ ਜਾਂ ਫਿਰ ਲੂਜ਼ ਮੋਸ਼ਨ ਦੀ ਸ਼ਿਕਾਇਤ ਨਹੀਂ ਆਈ ਹੈ, ਪਰ ਸਾਡੀ ਟੀਮਾਂ ਜਿਹੜੀ ਹੈਗੀ ਲਗਾਤਾਰ ਵਾਚਫੁਲ ਹੈ, ਕਿਉਂਕਿ ਕਿਸ ਤਰ੍ਹਾਂ ਇਹ ਕਲਚਰ ਵਗੈਰਾ ਡਿਵੈਲਪ ਹੁੰਦੇ ਹੈਗੇ, ਅਸੀਂ ਲਗਾਤਾਰ ਔਨ ਟੋਜ਼ ਨੇ, ਲਗਾਤਾਰ ਸਾਡੀ ਟੀਮ ਕੰਮ ਕਰ ਰਹੀ ਹੈ।
ਸਰ, ਕਮੇਟੀ ਨੂੰ ਕਿੰਨੇ ਦਿਨ ਦਾ ਟਾਈਮ ਬਾਉਂਡ ਕੀਤਾ ਗਿਆ ਜੀ?
ਟੋਟਲ ਬੱਚੇ ਸਰ ਜੇ ਆਪਾਂ ਅੱਜ ਦਾ ਕੱਲ
ਕਿਆ ਜੀ?
ਕਮੇਟੀ ਨੂੰ ਕਿੰਨੇ ਦਿਨ ਦਾ ਟਾਈਮ ਬਾਉਂਡ ਕੀਤਾ ਗਿਆ ਰਿਪੋਰਟ ਪੇਸ਼ ਕਰਨਗੇ ਲੂਜ਼ ਜਿੰਨੇ ਦਿਨ ਮਰਜ਼ੀ ਕਰਦੇ?
ਜੀ ਜੀ ਕਮੇਟੀ ਨੂੰ ਜਿਹੜਾ ਹੈਗਾ ਵਨ ਵੀਕ ਦਾ ਟਾਈਮ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹ ਸਾਰੀ ਰਿਪੋਰਟ ਦੇਣਗੇ। ਇਸ ਦੇ ਨਾਲ ਹੀ ਕਿਉਂਕਿ ਬੱਚਿਆਂ ਨੂੰ ਲਗਾਤਾਰ ਖਾਣਾ ਪੀਣਾ ਇਹ ਸਾਰਾ ਕੁਝ ਮੁਹੱਈਆ ਕਰਾਉਣਾ ਹੈਗਾ, ਅਸੀਂ ਇਮੀਡੀਏਟਲੀ ਉਸ ਠੇਕੇਦਾਰ ਤੋਂ ਜਿਹੜਾ ਹੈਗਾ ਉਹਨੂੰ ਕੰਮ ਨਹੀਂ ਕਰਨ ਦੇਵਾਂਗੇ, ਉਹਦੇ 'ਤੇ ਕਾਰਵਾਈ ਕਰ ਰਹੇ ਹੈਗੇ। ਨਾਲ ਹੀ ਜਿਹੜੇ ਹੈਗੇ ਆਲਟਰਨੇਟ ਫੂਡ ਅਰੇਂਜਮੈਂਟਸ ਅਸੀਂ ਅੱਜ ਤੋਂ ਹੀ ਉੱਥੇ ਮੁਸਤੈਦ ਕਰਾ ਰਹੇ
ਸਰ,
ਸਰ ਟੋਟਲ ਕਿੰਨੇ
ਹੈਗੇ।
ਪਹਿਲਾਂ ਵੀ ਇਸ
ਬੱਚੇ ਐਡਮਿਟ ਹੋਏ ਸੀਗੇ ਤੇ ਅ, ਜੇ ਆਪਾਂ ਗੱਲ ਕਰੀਏ ਕੱਲ ਵੀ ਹੋਈ ਸੀ, ਅੱਜ ਟੋਟਲ ਕਿੰਨੇ ਠੀਕ ਹੋ ਗਏ?
ਅਠਾਰਾਂ ਕੱਲ੍ਹ ਹੋਏ ਸੀਗੇ ਜੀ, ਛੱਤੀ ਅੱਜ ਸਿਵਲ ਹਸਪੀਟਲ ਦੇ ਵਿੱਚ ਆਏ ਸੀਗੇ ਤੇ ਪੀਜੀਆਈ ਦੇ ਵਿੱਚ ਵੀਹ ਬੱਚੇ ਸੀਗੇ। ਟੋਟਲ ਇਹ
ਟੋਟਲ ਕਿੰਨੇ?
ਸਰ, ਉਹ ਰਾਸ਼ਨ ਸਟਾਕ ਵਗੈਰਾ ਕੋਈ ਸੀਲ ਕੀਤਾ ਜਾਂ ਇੱਦਾਂ ਹੀ ਪਿਆ?
ਛੱਤੀ ਪਲੱਸ ਵੀਹ ਪਲੱਸ ਅਠਾਰਾਂ। ਬਿਲਕੁਲ ਜੀ, ਸੈਂਪਲਸ ਆਲਰੇਡੀ ਲੈ ਲਏ ਹੈਗੇ, ਜਿਵੇਂ ਆਟਾ ਹੋ ਗਿਆ, ਦਾਲ ਹੋ ਗਿਆ, ਰਾਈਸ ਹੋ ਗਈ, ਜਿਹੜਾ ਫਰੋਜ਼ਨ ਉਹਨਾਂ ਦੇ ਪੀਸ ਮਟਰ ਜਿਹਨੂੰ ਕਹਿੰਦੇ ਉਹ ਹੋ ਗਿਆ, ਪਲੱਸ ਦਹੀਂ, ਜਿਹੜੇ ਵੀ ਆਰਟੀਕਲਸ ਨੇ ਉਹਨਾਂ ਦੇ ਸਾਰੇ ਸੈਂਪਲ ਹੋ ਚੁੱਕੇ
ਅਦਰਵਾਈਜ਼ ਤਾਂ ਬਦਲ ਦੇਣਗੇ।
ਠੀਕ ਹੈ ਜੀ।
ਹੈ ਜੀ।
ਜੀ ਸਾਹਿਬ, ਠੇਕੇਦਾਰ ਦੀ ਪਛਾਣ ਸੋ ਕੌਣ, ਕੀ ਨਾਮ ਹੈ, ਠੇਕੇਦਾਰ
ਕੀ ਨਾਮ ਕੀ ਹੈ?
ਸਰ, ਕਿਹੜੀ ਕੰਪਨੀ ਕਿਹੜੀ ਕੰਪਨੀ ਕਿਹੜੀ ਸੀ ਜੀ, ਦੱਸ
ਕੌਣ ਹੈ, ਕਿੱਥੋਂ ਦਾ ਠੇਕੇਦਾਰ ਹੈ? ਇੱਕ ਮਿੰਟ, ਨਾਮ ਵੀ
ਜੀ ਕੰਪਨੀ ਜਿਹੜੀ ਹੈ ਉਹ ਹੈ Kings Cliff, Kings Cliff,
Kings
ਨਾਮ ਪਤਾ ਲੱਗ ਸਕਿਆ ਜੀ ਠੇਕੇਦਾਰ
ਨਾਮ ਕੀ ਹੈ ਜੀ ਉਹਦਾ?
Kings Cliff ਜੀ।
ਦਾ?
Kings sir, Kings sir, Cliff.
ਹਜੇ ਉਹ ਇਨਫੋਰਮੇਸ਼ਨ ਅਸੀਂ ਜਿਹੜਾ ਹੈਗਾ ਰਿਕਾਰਡ ਲੈ, Kings Cliff Company ਹੈਗੀ ਜੀ।
C L I F.
ਕਿੱਥੋਂ ਦੀ ਕੰਪਨੀ ਹੈ ਜੀ?
ਇਹ ਜਿਹੜੀ ਹੈਗੀ ਮੁਕਤਸਰ ਸਾਹਿਬ ਦੀ ਕੰਪਨੀ ਹੈਗੀ, ਜਿੰਨਾ ਮੈਨੂੰ ਪ੍ਰੀਲਿਮਿਨਰੀ ਡੇਟਾ ਮਿਲਿਆ ਹੈਗਾ ਕਿ ਮੁਕਤਸਰ ਸਾਹਿਬ ਦੀ ਕੰਪਨੀ ਹੈ, ਕਿੰਗਸ ਕਲਿਫ ਕੰਪਨੀ ਹੈ। ਤੇ ਅਸੀਂ ਜਿਹੜਾ ਹੈਗਾ ਪਰਚਾ ਉਹਦੇ 'ਤੇ ਅਸੀਂ ਗੱਲ ਕਰ ਰਹੇ ਹੈਗੇ, ਪਰਚਾ ਜਿਹੜਾ ਹੈਗਾ ਰਜਿਸਟਰ ਕਰ ਰਹੇ ਹਾਂ
ਓਨਰ ਬਾਰੇ ਨਹੀਂ ਪਤਾ ਚੱਲ
ਓਕੇ
ਸਰ ਪਹਿਲਾਂ ਵੀ ਇਹ ਸਕੂਲ
ਸਕਿਆ ਜੀ,
ਓਕੇ ਓਕੇ,
ਇਸੇ
ਜੀ।
ਓਨਰ ਕੌਣ ਹੈ?
ਤਰ੍ਹਾਂ
ਮੈਨੂੰ ਹਜੇ ਪੂਰੀ ਡਿਟੇਲਸ ਨਹੀਂ ਹੈਗੀ ਉਹ
ਬਸ ਠੀਕ ਹੈ।
ਜੀ ਸਰ ਪਹਿਲਾਂ ਵੀ ਇਹ ਸਕੂਲ ਇਸੇ ਤਰ੍ਹਾਂ ਚਰਚਾ ਰਿਹਾ ਸੀ, ਉਦੋਂ ਵੀ ਸਟੂਡੈਂਟ ਦੀ ਕੰਪਲੇਂਟ ਸੀ ਕਿ ਸਾਨੂੰ ਪੇਰੈਂਟਸ ਨਾਲ ਕੰਟੈਕਟ ਨਹੀਂ ਕੀਤਾ ਜਾਣ ਦਿੱਤਾ ਜਾਂਦਾ, ਥ੍ਰੈਟ ਕਰਦੇ ਨੇ ਜੇਕਰ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
that.
ਇਸ ਚੀਜ਼ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਪ੍ਰਬੰਧ ਕਰੋਗੇ ਕਿ ਪੇਰੈਂਟਸ ਤੇ ਜਿਹੜਾ ਬੱਚਿਆਂ ਦਾ ਕੰਟੈਕਟ ਹੁੰਦਾ ਰਹੇ, ਜੇਕਰ ਇੱਦਾਂ ਕੋਈ ਸਮੱਸਿਆ ਆਉਂਦੀ ਹੈ ਤਾਂ ਦੱਸ ਸਕਦੇ?
ਤੁਹਾਡੇ ਕੋਲੇ ਹੈਲਪਲਾਈਨ ਨੰਬਰ ਹੋਵੇ ਜਿਹੜਾ ਤੁਹਾਡੇ ਤੱਕ ਅਪਰੋਚ ਕਰ ਸਕੇ?
ਜੀ, ਜਿਸ ਤਰ੍ਹਾਂ ਇਹ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਹਮੇਸ਼ਾ ਤਿਆਰ ਹੈ। ਮੈਰੀਟੋਰੀਅਸ ਸਕੂਲ ਦੇ ਵਿੱਚ ਵੀ ਅਸੀਂ ਵੀ ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਵਿਜ਼ਿਟ ਕੀਤੇ ਹੈਗੇ, ਸਾਰੇ ਮੀਡੀਆ ਦੇ ਸਾਥੀ ਵੀ ਉੱਥੇ ਮੇਰੇ ਨਾਲ ਸੀਗੇ। ਜੇ ਇਸ ਤਰ੍ਹਾਂ ਦੀ ਪ੍ਰੋਬਲਮ ਧਿਆਨ 'ਚ ਆਈ ਹੈ ਤਾਂ ਪੇਰੈਂਟਸ ਦੇ ਨਾਲ ਕੰਟੈਕਟ ਕਰਨ ਨੂੰ ਕਦੇ ਮਨਾ ਨਹੀਂ ਕਰਦੇ। ਡੈਫੀਨੇਟਲੀ ਕਲਾਸਰੂਮ ਦੇ ਵਿੱਚ ਤਾਂ ਜਿਹੜਾ ਹੈਗਾ ਉਸ ਉੱਥੇ ਮੋਬਾਈਲ ਵਗੈਰਾ ਲੈ ਕੇ ਜਾਣਾ ਉਹ ਇੱਕ ਅੱਡ ਮੈਟਰ ਹੈ, ਪਰ ਪੇਰੈਂਟਸ ਨਾਲ ਕੰਟੈਕਟ ਤਰ੍ਹਾਂ ਨਹੀਂ ਰੁਕਣਾ ਚਾਹੀਦਾ। ਇਹਦੇ ਬਾਰੇ ਵੀ ਅਸੀਂ ਇਨਕੁਆਇਰੀ ਕਰ ਲਵਾਂਗੇ।
ਸਰ, ਹਾਲੇ ਹਾਲੇ ਹੋਰ।
Thank.